ਕਾਰਤਿਕ ਬੱਗਾ ਦਾ ਬੀਤੇ ਦਿਨੀ ਜੇ ਗੱਲ ਕਰੀਏ ਤਾਂ ਅੱਜ ਪੰਜਵਾਂ ਦਿਨ ਹੈ, ਪਰਿਵਾਰ ਲਗਾਤਾਰ ਇਨਸਾਫ ਦੀ ਗੁਹਾਰ ਹੈ ਉਹ ਲਗਾ ਰਿਹਾ। ਸੋ ਅੱਜ ਜਿਹੜੀ ਹੰਗਾਮੀ ਮੀਟਿੰਗ ਹੈ ਉਹ ਵੀ ਸੱਦੀ ਗਈ ਹੈ। ਸੋ ਦੂਸਰੇ ਪਾਸੇ ਗੱਲ ਕਰੀਏ ਤਾਂ ਜਿਹੜੇ ਸਾਰੇ ਸਮਾਜ ਦੇ ਲੋਕ ਇਕੱਠੇ ਹੋਏ ਨੇ, ਕਿਹਾ ਜਾ ਰਿਹਾ ਕਿ ਜਿਹੜਾ ਇਨਸਾਫ ਹੈ ਕਾਰਤਿਕ ਬੱਗਾ ਨੂੰ ਹਜੇ ਤੱਕ ਨਹੀਂ ਮਿਲਿਆ। ਸੋ ਬਿਲਕੁਲ ਬਲਵਿੰਦਰ ਡੁਲਗੇ ਹੋਣੀ ਸਾਡੇ ਨਾਲ ਨੇ, ਗੱਲਬਾਤ ਉਹ ਕਰਨ ਲਈ। ਬਲਵਿੰਦਰ ਜੀ, ਕਿਸ ਤਰੀਕੇ ਨਾਲ ਦੇਖਦੇ ਹੋ, ਸ਼ਰੇਆਮ ਜਿਹੜਾ ਗੋਲੀਆਂ ਮਾਰ ਕੇ ਨੌਜਵਾਨ ਦਾ ਜਿਹੜਾ ਕਤਲ ਹੈ ਕਰ ਦਿੱਤਾ ਜਾਂਦਾ ਤੇ ਹਜੇ ਵੀ ਜਿਹੜਾ ਇਨਸਾਫ ਹੈ ਨਹੀਂ ਮਿਲਿਆ?
ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਅੱਜ ਤੁਸੀਂ ਦੇਖ ਲਓ, ਪੰਜਵਾਂ ਦਿਨ ਹੋ ਗਿਆ ਮੁੰਡੇ ਦੇ, ਸਾਡੇ ਵੀਰ ਦੇ ਗੋਲੀਆਂ ਮਾਰ ਕੇ ਮਾਰਿਆ ਗਿਆ ਜੀ। ਅੱਜ ਪੰਜਵਾਂ ਦਿਨ ਹੋ ਗਿਆ, ਨਾ ਪੁਲਿਸ ਨੇ ਕੋਈ ਕੀਤਾ, ਨਾ ਪ੍ਰਸ਼ਾਸਨ, ਨਾ ਕਿਸੇ ਹੋਰ ਨੇ। ਮੁੰਡੇ ਇੱਦਾਂ ਹੀ ਘੁੰਮਦੇ ਪਏ ਆ ਸ਼ਰੇਆਮ। ਇਹ ਇਕੱਲਾ ਪਹਿਲਾ ਮਰਡਰ ਨਹੀਂ ਆ, ਸਾਲ ਦੇ ਵਿੱਚ ਘੱਟੋ ਘੱਟ ਤੀਜਾ ਮਰਡਰ ਆ ਸਾਡੇ ਸਮਾਜ ਦੇ ਉਹਦਾ। ਇਸ ਤੋਂ ਪਹਿਲਾਂ ਇੱਕ ਸਾਡਾ ਵੀਰ ਸਾਗਰ ਨਿਊਟਰ, ਜਿਹੜਾ ਕਿ ਸੰਗਰੂਰ ਜੇਲ੍ਹ 'ਚ ਬੰਦ ਸੀ ਕਿਸੇ ਕੇਸ ਨੂੰ ਲੈ ਕੇ, ਉਹਨੂੰ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ। ਉਸ ਤੋਂ ਬਾਅਦ ਇੱਕ ਹੋਰ ਮਰਡਰ ਹੋਇਆ ਸਾਡਾ ਉਰੇ ਹੈਬੋਵਾਲ ਹੋਇਆ ਮੁੰਡੇ ਦਾ, ਆਹ ਤੀਜਾ ਮਰਡਰ ਹੋ ਗਿਆ। ਪਰ ਪੁਲਿਸ ਪਤਾ ਨਹੀਂ ਸਰਕਾਰਾਂ ਨਾਲ ਰਲੀਆਂ, ਪੁਲਿਸ ਨਾਲ ਰਲੀਆਂ, ਕੀ ਚੱਕਰ ਆ ਕਿ ਸਾਡੇ ਸਮਾਜ ਦੇ ਨੌਜਵਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ। ਮੈਂ ਸਰਕਾਰਾਂ ਨੂੰ ਵੀ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਚੇਤਾਵਨੀ ਦਿੰਦਾ, ਜਿੰਨੀ ਜਲਦੀ ਹੋ ਸਕਦੀ ਇਹਨੂੰ ਗ੍ਰਿਫਤਾਰ ਕਰਨ, ਨਹੀਂ ਲੁਧਿਆਣੇ ਸ਼ਹਿਰ 'ਚ ਤੇ ਪੂਰੇ ਪੰਜਾਬ 'ਚ ਜਿਹੜਾ ਵੀ ਨੁਕਸਾਨ ਹੋਊਗਾ, ਚਾਹੇ ਵਪਾਰੀ ਦਾ ਕਿਸੇ ਤਰੀਕੇ ਦਾ ਵੀ, ਉਹ ਸਰਕਾਰ ਜ਼ਿੰਮੇਵਾਰ ਹੋਊਗੀ। ਤੁਹਾਨੂੰ ਪੰਜਵਾਂ ਦਿਨ ਹੋ ਗਿਆ, ਕੋਈ ਪੁਲਿਸ ਵਾਲਾ ਅਫਸਰ ਨਹੀਂ ਆਇਆ, ਕੋਈ ਪਰਚਾ ਨਹੀਂ ਦਰਜ ਹੋਇਆ ਕਿਸੇ ਤੇ ਵੀ। ਇਹ ਕੀ ਹੋ ਰਿਹਾ ਮਤਲਬ?
ਕਹਿੰਦੇ ਪਰਚਾ ਤਾਂ ਬਾਈ ਨੇਮ ਕਹਿੰਦੇ ਦਰਜ ਹੋਇਆ ਜੀ।
ਕੋਈ ਪਰਚਾ ਨਹੀਂ ਦਰਜ ਹੋਇਆ, ਪਤਾ ਨਹੀਂ ਹੁਣ ਕਿਹਨਾਂ ਦੇ ਕੀਤਾ, ਜਿਨ੍ਹਾਂ ਨੇ ਮਰਡਰ ਕੀਤਾ ਉਹਨਾਂ ਤੇ ਤਾਂ ਹੋਇਆ ਨਹੀਂ ਆ, ਸਾਰਿਆਂ ਨੂੰ ਪਤਾ। ਜੋ ਹੋਇਆ ਹੁੰਦਾ ਤਾਂ ਉਹ ਮੁੰਡੇ ਦੀ ਅੱਜ ਪੰਜਵਾਂ ਦਿਨ ਹੋ ਗਏ ਡੈੱਡ ਬੋਡੀ ਉੱਥੇ ਪਈ ਤੇ ਸੰਸਕਾਰ ਨਾ ਕਰਦੇ।
ਤੇ ਅੱਜ ਮੀਟਿੰਗ ਵੀ ਸੱਦੀ, ਕਿਹਾ ਜਾ ਰਿਹਾ ਸੀ ਜਿਹੜਾ ਪੰਜਾਬ ਬੰਦ ਦੀ ਵੀ ਜਿਹੜੀ ਗੱਲ ਆ ਉਹ ਆਖੀ ਜਾ ਰਹੀ ਸੀ, ਤੇ ਹੁਣ ਡਿਸੀਜਨ ਵਗੈਰਾ ਲੈ ਲਿਆ ਜੀ ਮੀਟਿੰਗ ਦਾ?
ਪੰਜਾਬ ਬੰਦ ਦੀ ਸਾਡੇ ਸੀਨੀਅਰ ਲੀਡਰ ਸੇ ਬੈਠੇ ਆ, ਸਾਡੇ ਸਮਾਜ ਦੇ ਵੱਡੇ ਲੀਡਰ ਬੈਠੇ ਆ, ਜਿੱਦਾਂ ਵੀ ਉਹ ਸਾਨੂੰ ਲਾਣਗੇ ਸੁਨੇਹਾ ਪੰਜਾਬ ਬੰਦ ਦਾ ਚਾਹੇ ਲੁਧਿਆਣਾ ਬੰਦ ਦਾ, ਅਸੀਂ ਨਿਊ ਯੰਗ ਵਾਲਮੀਕੀ ਇਹ ਡਟ ਕੇ ਖੜਾਂਗੇ। ਤੇ ਜਿਹੜੇ ਇਹਦੇ ਦੋਸ਼ੀ ਆ, ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਆ ਕਿ ਭਰਾ ਇੱਦਾਂ ਲੁੱਕ ਕੇ ਨਹੀਂ ਮਾਰੀਦਾ ਗੋਲੀਆਂ, ਜੋ ਗੋਲੀਆਂ ਮਾਰਨੀ ਵੀਰ ਨੂੰ ਸਾਡੇ ਟਾਈਮ ਦੇ ਕੇ ਆਂਦੇ, ਫਿਰ ਤੁਹਾਨੂੰ ਸੁੱਕਾ ਨਹੀਂ ਜਾਣ ਦੇਣਾ ਜੀ ਅਸੀਂ। ਇਹ ਲੁੱਕ ਕੇ ਗੋਲੀਆਂ ਚਲਾਉਣੀਆਂ ਬੰਦ ਕਰੋ, ਸਾਹਮਣੇ ਟਾਈਮ ਬੰਨ੍ਹ ਲਓ ਸਾਡੇ ਨਾਲ, ਜੋ ਕੋਈ ਤੁਹਾਨੂੰ ਦਿੱਕਤ ਪਰੇਸ਼ਾਨੀ ਆ ਵਾਲਮੀਕੀ ਸਮਾਜ ਤੋਂ, ਟਾਈਮ ਪਾਓ, ਟਾਈਮ ਪਾ ਕੇ ਆ ਜਾਓ, ਤੁਹਾਨੂੰ ਪਤਾ ਲੱਗ ਜੂਗਾ ਫਿਰ ਕੀ ਆ ਵਿਕਦੀ ਆ ਪਾ।
ਅੱਛਾ, ਕਿੰਨੇ ਕੁ ਨੌਜਵਾਨਾਂ ਨੇ ਹਮਲਾ ਕੀਤਾ ਸੀ ਤੇ ਕਿੰਨੇ ਕੁ ਵਜੇ ਦਾ ਸਮਾਂ ਸੀਗਾ, ਕੁਝ ਪਤਾ ਲੱਗਾ ਤੁਹਾਨੂੰ?
ਨੌ ਕਹਿੰਦੇ ਮੁੰਡੇ ਸੀਗੇ ਮੋਟਰਸਾਈਕਲਾਂ ਤੇ, ਉਹਨਾਂ ਨੇ ਚਲਾਈਆਂ ਗੋਲੀਆਂ। ਟਾਈਮ ਸੀਗਾ 10:30 ਵਜੇ ਦਾ। ਹਾਂਜੀ।
ਤੇ ਹੁਣ ਮੰਗ ਕੀ ਹੈ, ਕਿਉਂਕਿ ਅੱਜ ਮੀਟਿੰਗ ਵੀ ਸੱਦੀ ਗਈ ਹੈ, ਲਗਾਤਾਰ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ?
ਮੰਗ ਤਾਂ ਸਾਡੀ ਆਹੀ ਹੈ, ਜਿਹੜੇ ਇਹਨਾਂ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਭੇਜਣ ਤੇ ਇਹਨਾਂ ਦੇ ਅਸੀਂ ਤਾਂ ਆਹੀ ਮੰਗ ਕਰਦੇ, ਇਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ, ਇਹਨਾਂ ਨੂੰ ਪਤਾ ਲੱਗਣਾ ਚਾਹੀਦਾ ਕਿਸੇ ਦੇ ਮਾਂ ਦਾ ਪੁੱਤ ਕਿੱਦਾਂ ਮਾਰੀਦਾ ਵਾ।
ਅੱਛਾ, ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਆ ਚੱਲਦਾ ਪਈ ਆ ਮੀਟਿੰਗ, ਜਿੱਦਾਂ ਵੀ ਸਾਡੀ ਡਿਊਟੀਆਂ ਲਾਣਗੇ, ਚਾਹੇ ਪੰਜਾਬ ਬੰਦ ਦੀ ਚਾਹੇ ਲੁਧਿਆਣਾ ਬੰਦ ਦੀ, ਨਿਊ ਯੰਗ ਵਾਲਮੀਕੀ ਫੈਡਰੇਸ਼ਨ ਪੂਰਾ ਸਮਰਥਨ ਕਰੂਗੀ ਤੇ ਇੱਕ ਇੱਕ ਜਿੱਥੇ ਸਾਡੀ ਡਿਊਟੀ ਲਾਊਗੀ ਅਸੀਂ ਪੂਰੇ ਖੜਾਂਗੇ ਡਟ ਕੇ।
ਸੋ ਬਿਲਕੁਲ ਅੰਦਰ ਜਿਹੜੀ ਮੀਟਿੰਗ ਚੱਲ ਰਹੀ ਹੈ, ਇੱਕ ਵਾਰੀ ਫਿਰ ਜਿਹੜੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ। ਗੱਲ ਕਰੀਏ ਤਾਂ ਲੁਧਿਆਣੇ ਦੇ ਜਿੰਨਾ ਵੀ ਯੂਥ ਆ, ਉਹਨਾਂ ਦੀਆਂ ਜਿਹੜੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਨੇ ਇਸ ਜਗ੍ਹਾ ਦੇ ਉੱਪਰ ਉਸ ਨੂੰ ਜਿਹੜਾ ਇਨਸਾਫ ਦਿਵਾਉਣ ਦੇ ਲਈ ਪਹੁੰਚਿਆ ਤੇ ਲਗਾਤਾਰ ਜਿਹੜੀ ਪਰਿਵਾਰ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਜਥੇਬੰਦੀਆਂ, ਸਮੂਹ ਜਿਹੜਾ ਸਮਾਜ ਦੇ ਲੋਕ ਨੇ ਸਾਰੇ ਇਕੱਠੇ ਹੋਏ ਨੇ। ਕਿਹਾ ਜਾ ਰਿਹਾ ਕਿ ਅਗਰ ਉਸ ਨੂੰ ਇਨਸਾਫ ਨਹੀਂ ਮਿਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਡੇ ਪੱਧਰ ਦੇ ਉੱਪਰ ਜਿਹੜਾ ਪ੍ਰਦਰਸ਼ਨ ਵੀ ਕੀਤਾ ਜਾਏਗਾ, ਜਿਹੜਾ ਪੰਜਾਬ ਬੰਦ ਦਾ ਹੋ ਸਕਦਾ ਉਹ ਵੀ ਸੱਦਾ ਉਹ ਦਿੱਤਾ ਜਾਵੇ। ਫਿਲਹਾਲ ਦੀ ਘੜੀ ਜਿਹੜੀ ਮੀਟਿੰਗ ਹੈ ਉਹ ਚੱਲਦੀ ਪਈ। ਹੋਰ ਅਪਡੇਟ ਤੁਸੀਂ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।